Italy ਵਾਲੇ ਵੀਰਾਂ ਲਈ ਵੀਡੀਓ ਹੈ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਤੇ ਜਿਹੜੇ ਵੀ ਵੀਡੀਓ ਦੇਖਦੇ ਆਪਣੀ। ਛੋਟੀ ਜਿਹੀ ਗੱਲ ਸ਼ੇਅਰ ਕਰਨੀ ਸੀਗੀ। ਤਕਰੀਬਨ ਤੁਸੀਂ ਟਿਕਟੌਕ, ਇੰਸਟਾਗ੍ਰਾਮ ਤੇ ਫੇਸਬੁੱਕ ਤੇ ਸਾਰੇ ਪਾਸੇ ਦੇਖ ਹੀ ਲਿਆ ਹੋਣਾ। ਸਤਾਈ ਸਤੰਬਰ ਦਿਨ ਸ਼ਨੀਵਾਰ, ਮਨਮੋਹਨ ਵਾਰਸ, ਕਮਲ ਹੀਰ ਤੇ ਸੰਗਤਾਰ, ਜਿਹੜੇ ਕਿ ਦੋ ਹਜ਼ਾਰ ਤੇਈ 'ਚ ਵੀ ਪਰਫੋਰਮ ਕਰਕੇ ਗਏ ਸੀਗੇ, ਤੇ ਇਸ ਵਾਰ ਵੀ ਉਹਨਾਂ ਨੇ ਸਤਾਈ ਸਤੰਬਰ ਨੂੰ ਆਪਣਾ ਸ਼ੋਅ montichiari ਵਿੱਚ ਲੋਕਾਂ ਦੇ ਰੂਬਰੂ ਕਰਨਾ ਹੈ। ਤੇ ਇਸ ਸ਼ੋਅ ਨੂੰ ਜਿਹੜਾ ਔਰਗਨਾਈਜ਼ ਕੀਤਾ ਹੈ ਉਹ ਸਾਡੇ ਵੀਰ ਸੰਦੀਪ ਗਿੱਲ ਨੇ ਕੀਤਾ। ਤੇ ਕੋਈ ਵੀ ਤੁਸੀਂ ਇਨਫੋਰਮੇਸ਼ਨ ਲੈਣੀ, ਮੈਂ ਪੋਸਟਰ ਅਟੈਚ ਕਰ ਦੂੰਗਾ ਨਾਲ। ਕੋਈ ਟਿਕਟਾਂ ਦੀ ਇਨਫੋਰਮੇਸ਼ਨ ਲੈਣੀ, ਕੋਈ ਸ਼ੋਅ ਦੀ ਸਪੋਂਸਰਸ਼ਿਪ ਲੈਣੀ ਹੈ, ਕੋਈ ਵੀ ਜਿੱਦਾਂ ਵੀ ਕੋਈ ਵੀ ਇਨਫੋਰਮੇਸ਼ਨ ਲੈਣੀ, ਮੈਂ ਪੋਸਟਰ ਅਟੈਚ ਕਰ ਦੇਣਾ। ਪੋਸਟਰ 'ਤੇ ਨੰਬਰ ਹੈ, ਕੋਈ ਵੀ ਗੱਲਬਾਤ ਕਰਨੀ ਤੁਸੀਂ ਬਾਈ ਹੋਰਾਂ ਨਾਲ ਕਰ ਸਕਦੇ ਹੈ। ਤੇ ਫੈਮਿਲੀ ਸ਼ੋਅ ਹੈ, ਠੀਕ ਹੈ ਜੀ, ਫੈਮਿਲੀ ਸ਼ੋਅ ਹੈ ਤੇ ਵਧੀਆ ਸਿਕਿਉਰਿਟੀ ਦਾ ਪ੍ਰਬੰਧ ਹੈ, ਵਧੀਆ ਬੈਠਣ ਦਾ ਸਿਸਟਮ ਤੁਹਾਨੂੰ ਪਤਾ ਸਾਰਾ, ਸਾਊਂਡ ਕੁਆਲਿਟੀ ਸਾਰਾ ਕੁਝ ਜੋ ਵੀ ਇੱਕ ਵਧੀਆ ਸ਼ੋਅ 'ਤੇ ਹੁੰਦਾ ਤੁਹਾਨੂੰ ਉਹ ਦੇਖਣ ਨੂੰ ਮਿਲੂਗਾ। ਤੇ ਪਹੁੰਚਿਓ ਹੁੰਮ ਹੁਮਾ ਕੇ ਸਤਾਈ ਸਤੰਬਰ ਸ਼ਨੀਵਾਰ montichiari। Address poster 'ਤੇ ਲਿਖਿਆ ਵਾ ਸਾਰਾ, ਕਰ ਲਿਓ, ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ।